ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਗੱਲ ਕਰਦੇ ਹਾਂ ਟਰਬੋਆਂ ਬਾਰੇ, ਹਨਾ, ਕਿ ਵੱਡੀ ਟਰਬੋ ਵੀ ਆਉਂਦੀ ਹੈ, ਛੋਟੀ ਵੀ ਆਉਂਦੀ ਹੈ, ਗੱਡੀਆਂ ਵਾਲੀ ਵੀ ਆਉਂਦੀ ਆ, ਹੋਰ ਵੀ ਆਉਂਦੀਆਂ। ਤੇ ਥੋੜ੍ਹਾ ਜਿਹਾ ਆਪਾਂ ਸੁਸਤ ਜਿਹੀ ਸਟਾਈਲ 'ਚ ਵੀਡੀਓ ਬਣਾ ਰਹੇ ਹਾਂ ਯਾਰ, ਅੱਜ ਨਾ ਸਿਹਤ ਠੀਕ ਨਹੀਂ ਪਿਛਲੇ ਚਾਰ ਪੰਜ ਦਿਨਾਂ ਤੋਂ, ਤੇ ਇੱਕ ਕੰਮ ਬਾਹਲਾ ਹੋ ਰਿਹਾ ਖੇਤ ਦਾ, ਤੇ ਤਾਂ ਕਰਕੇ ਆਪਣੀ ਨਾ ਵੀਡੀਓ ਕੋਈ ਰੈਗੂਲਰ ਜਿਹੀਆਂ ਤੇ ਵਧੀਆ ਜਿਹੀਆਂ ਨਹੀਂ ਆ ਰਹੀਆਂ। ਚਲੋ ਜਾਣਕਾਰੀ ਜ਼ਰੂਰ ਦੇਣੀ ਸੀ, ਆਪਾਂ ਦੇਵਾਂਗੇ, ਕਿਉਂਕਿ ਨਾ ਬਈ ਇਕੱਲਾ ਇਕੱਲਾ ਬੰਦਾ ਪੁੱਛਦਾ, ਉਹਨੂੰ ਜਵਾਬ ਦੇਣਾ ਬਾਹਲਾ ਔਖਾ ਹੋ ਜਾਂਦਾ ਨਾ। ਪਰ ਆਪਾਂ ਇਹ ਗੱਲ ਨਹੀਂ ਹੈਗੀ, ਅੱਜ ਤੱਕ ਕਿਸੇ ਨੂੰ ਦਿੱਤਾ ਨਹੀਂ ਜਵਾਬ। ਇੰਸਟਾ 'ਤੇ ਜਿੰਨੇ ਵੀ ਮੈਸੇਜ ਆ ਵੀ ਸਾਰਿਆਂ 'ਤੇ ਰਿਪਲਾਈ ਕੀਤੇ ਹੋਏ ਆਪਾਂ। ਤੇ ਗੱਲ ਕਰਦੇ ਹਾਂ ਆਪਾਂ ਛੋ ਛੋਟੀ ਤੇ ਵੱਡੀ ਟਰਬੋ ਬਾਰੇ, ਤੇ ਗੱਡੀਆਂ ਵਾਲੀ, ਟਰੱਕਾਂ ਵਾਲੀ ਤੇ ਟਰੈਕਟਰ ਵਾਲੀ ਟਰਬੋ ਬਾਰੇ, ਇਹਨਾਂ 'ਚ ਕੀ ਅੰਤਰ ਹੁੰਦਾ। ਸਾਰਿਆਂ ਤੋਂ ਪਹਿਲਾਂ ਆਪਾਂ ਛੋਟੀ ਤੋਂ ਛੋਟੀ ਤੇ ਵੱਡੀ ਟਰਬੋ ਦੀ ਗੱਲ ਕਰਦੇ ਹਾਂ। ਜਿਵੇਂ ਪੱਚੀ ਨੰਬਰ ਤੇ ਇਕਹੱਤਰ ਨੰਬਰ ਹੁੰਦੀ ਹੈ, ਪਤਾ ਨਹੀਂ ਇਕਾਹਠ ਇਕਹੱਤਰ ਕੁੱਤਰ ਨੰਬਰ ਹੁੰਦੀ ਹੈ, ਕਿਉਂਕਿ ਟਰਬੋ ਦੇ ਨਾ ਸਾਈਜ਼ ਬਾਹਲੇ ਬਾਹਲੇ ਫਰਕ ਹੁੰਦਾ ਹੈ ਨਾ, ਪੰਤਾਲੀ, ਪਚਵੰਜਾ, ਪੰਜਾਹ ਇੱਦਾਂ ਫਰਕ ਆਉਂਦਾ, ਤਾਂ ਤੁਸੀਂ ਇਕਹੱਤਰ ਹੀ ਮੰਨ ਲਓ ਤੇ ਪੱਚੀ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਪੱਚੀ ਨੰਬਰ ਤੋਂ ਲੈ ਕੇ ਪੰਤਾਲੀ ਪੰਤਾਲੀ ਨੰਬਰਾਂ ਤੱਕ ਟਰੈਕਟਰਾਂ 'ਤੇ ਲੱਗ ਲੱਗ ਜਾਂਦੀਆਂ ਟਰਬੋਆਂ। ਇਹ ਸਿਲੰਡਰ 'ਤੇ ਬੇਸ ਹੁੰਦੀਆਂ ਨੇ ਤੇ tractor ਦੇ ਮਤਲਬ ਐਗਜੋਸਟ 'ਤੇ ਬੇਸ ਹੁੰਦੀ ਹੈ, ਕਿੰਨਾ ਐਗਜੋਸਟ tractor ਨੇ ਕੱਢਣਾ ਹੈਗਾ, ਉਹਦੇ ਸਾਰੇ 'ਤੇ ਕੈਲਕੂਲੇਸ਼ਨ ਹੁੰਦੀ ਹੈ। ਹੁਣ ਜਿਵੇਂ ਐਚ ਐਕਸ ਪੱਚੀ ਹੁੰਦੀ ਜਿਹੜੀ, ਉਹ ਹੋਲੈਂਡ ਤੇ jhondeere ਦੇ ਆਉਂਦੀ ਹੁੰਦੀ ਹੈਗੀ। ਟੈਲ ਦੀ ਪੰਤਾਲੀ ਪੰਤੂਲੀ ਨੰਬਰ ਹੈ, ਪੰਤਾਲੀ ਐਮ ਐਮ ਆ, ਉਹ ਸੱਤ ਸੌ ਪਚਵੰਜਾ ਅਰਜਨ ਦੀ ਆਉਂਦੀ, ਉਹ ਚਾਰ ਸਿਲੰਡਰ, ਕਿਉਂਕਿ ਉਹਨੂੰ ਤਿੰਨ ਸਿਲੰਡਰ ਨੇ। ਤਾਂ ਹੁਣ ਆਪਣੇ ਵੱਡੇ ਵੀਰ ਬਹੁਤ ਕਹਿਣਗੇ ਹੈ ਨਾ ਬਾਈ, ਸਾਡੇ ਵਾਲੇ ਦੇ ਤਿੰਨ ਸਿਲੰਡਰ ਦੇ ਇਕਹੱਤਰ ਨੰਬਰ ਲੱਗੀ ਹੈ ਤਾਂ ਫਰਾਟਾ ਮਾਰਦਾ, ਸਿਰਾ ਲਾਉਂਦਾ, ਅੱਤ ਕਰਾਉਂਦਾ। ਫੇਰ ਆਪਣੀ ਉਹੀ ਗੱਲ ਆ ਜਾਂਦੀ ਜਿਹੜੀ ਮੈਂ ਤੁਹਾਨੂੰ ਰੀਲ 'ਚ ਦੱਸਿਆ ਸੀ ਕਿ ਬਾਈ ਜੇ ਆਪਾਂ ਦੋ ਸਾਲ ਦੇ ਜਵਾਕ ਦੇ ਚਾਲੀ ਸਾਲ ਦੇ ਬੰਦੇ ਦੇ ਕੁੜਤਾ ਪਜਾਮਾ ਪਾਉਣਾ ਹੋਵੇ ਨਾ, ਪੈ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਗੱਲ ਜਚਣ ਦੀ ਹੁੰਦੀ ਆ, ਫਿਟਿੰਗ ਕਰਨੀ ਕੋਈ ਬਾਹਲੀ ਵੱਡੀ ਔਖੀ ਗੱਲ ਨਹੀਂ। ਉਹ ਜਵਾਕ ਐਂ ਤਾਂ ਹੈ ਨਹੀਂ ਦਿਖਣੋਂ ਹੀ ਹਟ ਜੂਗਾ ਹੈ ਨਾ, ਵਿੱਚ ਮੂੰਹ ਤਾਂ ਬਾਹਰ ਦਿਖੂਗੀ ਉਹਦਾ, ਤੇ ਟਰਬੋ ਵੀ ਕੰਮ ਕਰੂਗੀ ਉਹ 'ਤੇ, ਐਡੀ ਵੀ ਕੋਈ ਗੱਲ ਨਹੀਂ ਹੁੰਦੀ ਕਿ ਉਹ ਕੰਮ ਹੀ ਕਰਨਾ ਬੰਦ ਕਰ ਦੂਗੀ। ਪਰ ਜਿਹੜੀ ਬਈ ਜਿਹੜੀ ਚੀਜ਼ ਵਾਸਤੇ ਬਣੀ ਆ ਨਾ, ਉਹ ਉਹ 'ਤੇ ਵਧੀਆ ਪ੍ਰੋਸੈਸ ਕਰੂਗੀ। ਹੁਣ ਤੁਸੀਂ ਐਂ ਦੇਖੋ ਜੀ, ਇਕਹੱਤਰ ਨੰਬਰ ਛੇ ਸਿਲੰਡਰ 'ਤੇ ਲਾਉਣੇ ਆਪਾਂ, ਉਹ ਛੇ ਸਿਲੰਡਰ ਦਾ ਕਿੰਨਾ ਐਗਜੋਸਟ ਹੋਊ, ਕਿੰਨੇ ਵਾਰੀ ਘੁਮਾਊਗੀ ਉਹਨੂੰ, ਇਹ ਵੀ ਤੁਸੀਂ ਦੇਖੋ ਨਾ, ਕਿੰਨੀ ਅੱਗ ਕੱਢੂਗੀ ਵਿੱਚ ਦੀ ਹਵਾ, ਉਹ ਟਰਬੋ ਦੀ ਟਰਬਾਈਨ ਘੁੰਮੂਗੀ, ਕਿੰਨੀ ਹਵਾ ਅੰਦਰ ਖਿੱਚੂਗੀ, ਅਤੇ ਉਹ ਪੰਦਰਾਂ ਅਠਾਰਾਂ ਸੌ ਦੇ ਇੰਨੇ ਕੰਮ ਕਰੂਗੀ। ਜੇ ਆਪਾਂ ਤਿੰਨ ਸਿਲੰਡਰ 'ਤੇ ਲਾਉਣੇ, ਉਨੀ ਸਪੀਡ ਨਾਲ ਉਹਨੇ ਘੁੰਮਣਾ ਨਹੀਂ। ਇਹ ਤਾਂ ਹੈ ਨਹੀਂ ਬਈ ਕਿ ਉਹ ਗਰਮ ਕਰ ਦੂ tractor ਨੂੰ ਜਾਂ ਪਾੜ ਦੂਗੀ। ਜੇ ਉਨੀ ਉਹਨੂੰ ਹਵਾ ਮਿਲ ਗਈ ਫੇਰ ਤਾਂ ਉਹ ਪਾੜ ਵੀ ਦਊ tractor ਨੂੰ, ਹੈ ਨਾ, ਅਤੇ ਜੇ ਉਨੀ ਹਵਾ ਉਹਨੂੰ ਨਹੀਂ ਮਿਲੀ ਫੇਰ ਤਾਂ ਉਹ ਪੱਚੀ ਨੰਬਰ ਟਰਬੋ ਤੋਂ ਵੀ ਗਈ ਗੁਜ਼ਰੀ ਬਣ ਜੂਗੀ, ਹੈ ਨਾ। ਇਹ ਤਾਂ ਤੁਸੀਂ ਸਮਝ ਹੀ ਗਏ ਕਿ ਕਿਹੜੀ ਮਤਲਬ ਵੱਡੀ ਟਰਬੋ ਵਾਸਤੇ ਵੱਧ ਹਵਾ ਚਾਹੀਦੀ ਆ ਘੁਮਾਉਣ ਨੂੰ, ਛੋਟੀ ਟਰਬੋ ਨੂੰ ਘੱਟ ਹਵਾ ਚਾਹੀਦੀ ਹੈ, ਘੱਟ ਚੱਕਰਾਂ 'ਤੇ ਕੰਮ ਕਰੂਗੀ, ਹੈ ਨਾ। ਇਹ ਗੱਲ ਤਾਂ ਤੁਹਾਡੇ ਦਿਮਾਗ 'ਚ ਪੈ ਗਈ ਹੋਊ ਗੱਲ।
ਦਿਮਾਗ 'ਚ ਗੱਲ ਪੈ ਗਈ ਹੋਊਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਹੋਰ ਵੀ ਟਰਬੋਆਂ ਬਥੇਰੀਆਂ ਆਉਂਦੀਆਂ, ਗੱਡੀਆਂ ਵਾਲੀਆਂ ਆਉਂਦੀਆਂ, ਟਰੱਕ ਵਾਲੀਆਂ ਆਉਂਦੀਆਂ ਨੇ, ਵੈਨ ਵੂਨ 'ਤੇ ਆਉਂਦੀ, ਸਵਰਾਜ ਦੀਆਂ ਵੈਨਾਂ ਆਉਂਦੀਆਂ ਸੀ, ਉਹਨਾਂ ਦੀਆਂ ਆਉਂਦੀਆਂ, ਜਾਂ mahindra ਦੀਆਂ ਵੈਨਾਂ ਆਉਂਦੀਆਂ ਨੇ, ਇਹਨਾਂ ਦੀਆਂ ਆਉਂਦੀਆਂ, ਟਾਟਾ ਦੀਆਂ, ਹੈ ਨਾ। ਇਹਨਾਂ ਦੀਆਂ ਟਰਬੋਆਂ 'ਚ ਕੀ ਅੰਤਰ ਹੁੰਦਾ? ਇਹਨਾਂ ਦੀਆਂ ਟਰਬੋਆਂ ਟੋਟਲੀ ਹੋਰ ਡਿਜ਼ਾਈਨ ਦੀਆਂ ਹੁੰਦੀਆਂ। ਸਾਰਿਆਂ ਤੋਂ ਬਈ ਤਕੜੀਆਂ ਟਰਬੋ ਟਰੈਕਟਰਾਂ ਦੀਆਂ ਹੁੰਦੀਆਂ, ਜਿਹੜੀਆਂ ਘੱਟ ਆਰ ਪੀ ਐਮ 'ਤੇ ਜ਼ਿਆਦਾ ਕੰਮ ਕਰਦੀਆਂ ਨੇ। ਅਤੇ ਵੈਸੇ ਇਹ ਜ਼ਿਆਦਾ ਆਰ ਪੀ ਐਮ 'ਤੇ ਕੰਮ ਬੰਦ ਕਰ ਦਿੰਦੀਆਂ ਨੇ ਅਤੇ ਇਹ ਚੱਕਰ ਪੈਂਦਾ ਗਾ। ਹੁਣ ਆਪਾਂ ਗੱਲ ਕਰਦੇ ਦੂਜੀਆਂ ਦੀ, ਹੈ ਨਾ, ਟਰੈਕਟਰ ਨੂੰ ਛੱਡ ਕੇ ਸਾਰੀਆਂ ਦੀ। ਹੁਣ ਗੱਡੀ ਦੇਖੋ, ਜਿਹੜੀ ਪੈਟਰੋਲ ਵਾਲੀ ਹੁੰਦੀ ਹੈ, ਮੈਨੂੰ ਲੱਗਦਾ ਛੇ ਤੋਂ ਅੱਠ ਹਜ਼ਾਰ ਦੇ ਆਰ ਪੀ ਐਮ 'ਤੇ ਚੱਲਦੀ ਹੁੰਦੀ ਹੈਗੀ। ਹਾਈਐਸਟ ਆਰ ਪੀ ਐਮ ਹੁੰਦੇ ਨੇ tractor ਦੇ, highest R P M company fitted ਦੇ ਪੱਚੀ ਸੌ ਹੀ ਹੁੰਦੇ ਨੇ, ਚੌਵੀ ਪੱਚੀ ਸੌ, ਬਾਈ ਤੇਈ ਸੌ। ਉਹਦੇ ਦੇਖੋ ਤੁਸੀਂ ਸੱਤ ਤੋਂ ਅੱਠ ਹਜ਼ਾਰ ਹੁੰਦੇ ਨੇ। ਡੀਜ਼ਲ ਦੀ ਮੈਨੂੰ ਲੱਗਦਾ ਛੇ ਹਜ਼ਾਰ ਹੁੰਦੇ ਨੇ। ਹੁਣ ਤੁਸੀਂ ਐਂ ਹਿਸਾਬ ਲਾਓ, ਉਹ ਟਰਬੋ ਦੀ ਕਿੰਨੇ ਆਰ ਪੀ ਐਮ ਹੋਊਗੀ, ਕਿੰਨੇ ਉਹ ਕੰਮ ਕਰਦੀ ਹੋਊਗੀ, ਕਿਉਂਕਿ ਉਹ ਦੋ ਹਜ਼ਾਰ ਚੱਕਰਾਂ 'ਤੇ ਆਪਾਂ ਨੋਰਮਲੀ ਗੱਡੀ ਨੂੰ ਰੱਖਦੀ ਰੱਖਦੇ ਹਾਂ ਘੱਟੋ ਘੱਟ ਦੋ ਹਜ਼ਾਰ ਚੱਕਰਾਂ 'ਤੇ ਚੰਗੇ ਹਾਈਵੇ 'ਤੇ, ਨਹੀਂ ਆਪਾਂ ਪੱਚੀ ਸੌ ਤਿੰਨ ਹਜ਼ਾਰ ਵੀ ਰੱਖਦੇ ਹਾਂ। ਉਹਨੇ ਬਈ ਇੰਨੇ ਆਰ ਪੀ ਐਮ ਝੱਲਣੇ ਆ ਅਤੇ ਟਰੈਕਟਰ ਵਾਲੀ ਇੰਨੇ ਆਰ ਪੀ ਐਮ ਝੱਲਦੀ ਨਹੀਂ। ਉਹ ਤੁਸੀਂ ਐਂ ਲਾ ਲਓ ਹਾਈ ਸਪੀਡ ਟਰਬੋ ਲਾ ਲਓ ਜਾਂ high R P M turbo ਲਾ ਲਓ, ਕਿ ਜਿਹੜੀ ਜ਼ਿਆਦਾ ਚੱਕਰਾਂ 'ਤੇ ਕੰਮ ਕਰਦੀ ਹੈਗੀ ਅਤੇ ਵਧੀਆ ਆਪਾਂ ਨੂੰ ਪਰਫੋਰਮੈਂਸ ਦਿੰਦੀ ਹੈਗੀ। ਅਤੇ ਉਹਨਾਂ ਦੀਆਂ ਟਰਬੋ ਜੇ ਆਪਾਂ ਟਰੈਕਟਰਾਂ 'ਤੇ ਲਾਵਾਂਗੇ, ਉਹਨਾਂ ਨੇ ਕੰਮ ਹੀ ਨਹੀਂ ਦੇਣਾ, ਕਿਉਂਕਿ ਗੱਡੀਆਂ ਦੇ ਕਈ ਵਾਰ ਕੰਮ ਇੱਦਾਂ ਵੀ ਥੋੜ੍ਹੀ ਕੈਲਕੂਲੇਸ਼ਨ ਕਰਨੀ ਪਊ। ਹੁਣ ਗੱਡੀ ਬਾਰਾਂ ਸੌ ਸੀ ਸੀ ਦੇ ਟਰਬੋ ਲੱਗੀ ਹੈ ਦੇਖੋ, ਟਰੈਕਟਰ ਉਹੀ ਪੈਂਤੀ ਛੱਤੀ ਸੌ ਸੀ ਸੀ ਹੈ। ਐਂ ਨਹੀਂ ਪਤਾ ਬਈ ਉਹ ਟਰੈਕਟਰ ਵਾਲੀ ਟਰਬੋ, ਮਤਲਬ ਟਰੈਕਟਰ 'ਤੇ ਲਾਵਾਂਗੇ, ਉਹ ਟਰਬੋ ਹੀ ਚੱਕਦੇ ਸਾਰੀ, ਇੰਨੀ ਅੱਗ ਸਿੱਟੂਗਾ ਜਦੋਂ tractor ਆਰ ਪੀ ਐਮ ਘੱਟ ਹੋਣਗੇ, ਅਤੇ ਜਦੋਂ ਹਾਈ ਆਰ ਪੀ ਐਮ ਕਰਾਂਗੇ ਉਹਦਾ ਕੰਮ ਹੀ ਨਿਬੇੜ ਦੂ। ਇੱਦਾਂ ਨਹੀਂ ਪਤਾ ਉਹਨੂੰ ਚ ਗੇੜਾ ਹੀ ਨਾ ਪਾਵੇ ਟਰੈਕਟਰ, ਗੇੜਾ ਜ਼ਰੂਰ ਪਾਊ, ਓਨੀ ਉਹ ਟਰਬਾਈਨ ਉਹਨੂੰ ਖਿੱਚੇ ਨਾ ਅਤੇ ਕੰਮ ਨਾ ਕਰੇ। ਹੁਣ ਜਿਵੇਂ ਛੇ ਛੇ ਸਿਲੰਡਰਾਂ ਦੇ ਕਈਆਂ ਦੇ ਹੋਰ ਟਰਬੋਆਂ ਲੱਗੀਆਂ ਹੁੰਦੀਆਂ ਨਵੇਂ ਡਿਜ਼ਾਈਨ, ਜਿਵੇਂ ਆਸ਼ਰ ਦੇ ਆਉਂਦੀਆਂ ਟਰਬੋ ਹੈ ਨਾ, ਵੈਨਾਂ ਵੂਨਾਂ ਦੇ, ਇਹਨਾਂ ਦਾ ਬਾਹਲਾ ਅੰਤਰ ਹੁੰਦਾ। ਹਰੇਕ ਚੀਜ਼ ਮਤਲਬ ਐਂ ਨਹੀਂ ਹੈ ਕਿ ਹਰੇਕ ਟਰਬੋ ਹਰੇਕ ਚੀਜ਼ 'ਤੇ ਲੱਗੀ ਜਾਊ, ਇਹ ਕਦੇ ਵੀ ਨਹੀਂ ਲੱਗਦੀ ਵੀਰੇ। ਅਸਲ 'ਚ ਜਿਹੜਾ ਚੰਗਾ ਮਿਸਤਰੀ ਆ, ਉਹ ਸਾਰਾ ਸੋਚ ਵਿਚਾਰ ਕੇ ਲਾਊ ਕਿ ਇੰਨੀ ਹਵਾ ਸਿੱਟੂ, ਇੰਨਾ ਇਹ ਝੱਲ ਲੂ ਟਰੈਕਟਰ। ਅਤੇ ਜਿਹਨੇ ਬਈ ਲਾਉਣੀ ਆ, ਉਹ ਤਾਂ ਤੁਹਾਨੂੰ ਐਂ ਨਹੀਂ ਪਤਾ ਇਕਹੱਤਰ ਤੋਂ ਵੀ ਉਤਲੇ ਨੰਬਰ ਆ ਤੁਹਾਡੇ ਦੋ ਸਿਲੰਡਰ 'ਤੇ ਲਾ ਲਾ ਕੇ ਧਰਦੇ। ਹੋ ਸਕਦਾ ਤੁਹਾਡੇ ਮਤਲਬ ਸਮਝ ਆ ਗਈ ਹੋਵੇ ਨਾ ਕਿਹੜੀ ਚੀਜ਼ ਕਿਹਦੇ ਵਾਸਤੇ ਬਣੀ ਆ। ਟਰੈਕਟਰ ਟਰੱਕਾਂ ਵਾਲੀਆਂ ਟਰਬੋਆਂ ਹਾਈ ਆਰ ਪੀ ਐਮ 'ਤੇ ਜ਼ਿਆਦਾ ਵੱਡੇ ਸਿਲੰਡਰਾਂ ਵਾਸਤੇ ਬਣੀਆਂ ਨੇ, ਵੈਨਾਂ ਗੱਡੀ ਵਾਲੀਆਂ ਟਰਬੋਆਂ ਹਾਈ ਚੱਕਰਾਂ 'ਤੇ ਚੱਲਣ ਵਾਸਤੇ ਬਣੀਆਂ ਨੇ, ਜਿਵੇਂ ਚਾਰ ਹਜ਼ਾਰ ਪੰਜ ਹਜ਼ਾਰ ਚੱਕਰਾਂ 'ਤੇ। ਜਿਹੜੀ ਟਰੈਕਟਰ ਵਾਲੀ ਟਰਬੋ ਹੁੰਦੀ ਉਹ ਸਿਰਫ ਦੋ ਹਜ਼ਾਰ ਪੱਚੀ ਸੌ ਚੱਕਰ ਵਾਸਤੇ ਬਣੀ ਹੁੰਦੀ ਆ, ਇਹ ਤੋਂ ਉੱਤੇ ਉਹ ਛੇਤੀ ਖਤਮ ਹੋਣ ਲੱਗ ਜਾਂਦੀ ਹੈਗੀ। ਚੱਲੀ ਸਭ ਕੁਛ ਜਾਊ, ਕੁਛ ਵੀ ਨਹੀਂ ਇੱਦਾਂ ਦੀ ਚੀਜ਼ ਜਿਹੜੀ ਚੱਲੀ ਨਾ ਹੋਵੇ ਅਤੇ ਜਿਹਦਾ ਹੱਲ ਨਾ ਹੋਵੇ, ਪਰ ਇੱਕ ਚੀਜ਼ ਜਚਣੀ ਹੁੰਦੀ ਹੈ ਨਾ, ਉਹ ਨਹੀਂ ਜੱਚਦੀ ਹੁੰਦੀ ਗੀ। ਅਤੇ ਦੱਸਿਓ ਫਿਰ ਕਿਸਾਨ ਵੀਰੋ ਵੀਡੀਓ ਕਿਵੇਂ ਲੱਗੀ। ਸਾਰਿਆਂ ਨੂੰ ਧੰਨਵਾਦ ਵੀਡੀਓ ਦੇਖਣ ਦੇ ਲਈ।